ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, Punjab floods 2025, glimpse of Sikh Empire, humanity services and self help। ਤਾਂ ਜੇ ਟੌਪਿਕ ਹੈ ਸਾਡਾ, ਤਾਂ ਮਤਲਬ ਬਾੜ੍ਹ ਉੱਤੇ ਹੀ ਹੈ ਨਾ, ਹੜ੍ਹ ਉੱਤੇ ਹੀ ਹੈ ਇਹ। ਤੇ ਮਤਲਬ ਸਿੱਖ ਇੰਪਾਇਰ ਬਾਰੇ, ਮਤਲਬ ਉਹਨਾਂ ਦੀ ਸਰਵਿਸ ਤੇ ਸੈਲਫ ਹੈਲਪ ਬਾਰੇ ਦੱਸਣਗੇ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ ਵੀਡੀਓ
ਸਟਾਰਟ ਕਰਦੇ ਹਾਂ।
ਇਨ੍ਹਾਂ ਹੜ੍ਹਾਂ ਨੇ ਖਾਲਸਾ ਰਾਜ ਦੀ ਝਲਕ ਦਿਖਾ ਦਿੱਤੀ ਲੋਕਾਂ ਨੂੰ। ਕਈ ਪੁੱਛਦੇ ਹੁੰਦੇ ਵੀ ਖਾਲਸਾ ਰਾਜ ਕਿੱਦਾਂ ਦਾ ਹੋਊਗਾ। ਸਿੱਖਾਂ ਵੱਲੋਂ ਮਾਰੇ ਜਾਂਦੇ ਬੰਨ੍ਹ, ਸਿੱਖ ਸੰਸਥਾਵਾਂ ਵੱਲੋਂ ਪਹੁੰਚਦੀ ਰਾਹਤ ਸਮੱਗਰੀ, ਬੰਨ੍ਹ ਮਾਰਦੇ ਵੱਜਦੇ ਜੈਕਾਰੇ, ਇਹ ਦੱਸਦੇ ਆ ਕਿ ਖਾਲਸਾ ਰਾਜ ਕੈਸਾ ਹੋਊਗਾ। ਕੋਈ ਇੱਕ ਬੰਦਾ ਕਮੈਂਟ ਵਿੱਚ ਕਹਿ ਦਿਓ ਵੀ ਇਹਨਾਂ ਹੜ੍ਹਾਂ 'ਚ ਕਿਸੇ ਹੜ੍ਹ ਪੀੜਤ ਨਾਲ ਕੋਈ ਧਰਮ, ਜਾਤ, ਨਸਲੀ ਆਧਾਰ ਤੇ ਵਿਤਕਰਾ ਹੋਇਆ ਹੋਵੇ ਵੀ ਅਸੀਂ ਹਿੰਦੂ ਸੀ, ਸਾਨੂੰ ਮਦਦ ਨਹੀਂ ਮਿਲੀ, ਜਾਂ ਕੋਈ ਕਹਿ ਦੇਵੇ ਕਿ ਅਸੀਂ ਦਲਿਤ ਹੋਣ ਕਰਕੇ ਸਾਨੂੰ ਹੈਲਪ ਨਹੀਂ ਕੀਤੀ ਗਈ ਕਿਸੇ ਵੱਲੋਂ। ਹੋਰ ਛੱਡੋ, ਆ ਧਰਮ ਬਦਲ ਕੇ ਈਸਾਈ ਬਣੇ ਲੋਕ ਜਿਹੜੇ ਲੰਗਰ ਨੂੰ ਸ਼ੈਤਾਨ ਦਾ ਲੰਗਰ ਕਹਿੰਦੇ ਆ, ਜਿਨ੍ਹਾਂ ਦੇ ਪਾਸਟਰ ਲੋਕਾਂ ਨੂੰ ਮੁਸੀਬਤਾਂ ਚੋਂ ਕੱਢਣ ਦੇ ਦਾਅਵੇ ਕਰਦੇ ਆ, ਆਇਆ ਕੋਈ ਮਦਦ ਕਰਨ ਤਾਂ ਕਮੈਂਟ ਵਿੱਚ ਦੱਸ ਦਿਓ। ਗਾਇਕ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਨੇ ਗੁਰਦਾਸ ਮਾਨ ਨੂੰ ਸਵਾਲ ਕੀਤਾ ਕਿ ਇੱਕ ਪਾਸੇ ਲੋਕ ਮਰ ਰਹੇ ਨੇ, ਡੁੱਬ ਰਹੇ ਨੇ, ਉੱਜੜ ਗਏ ਨੇ, ਉਧਰ ਨਕੋਦਰ ਮੁਰਾਦ ਸ਼ਾਹ ਦਾ ਮੇਲਾ ਚੱਲ ਰਿਹਾ। ਪੰਜਾਬ ਦੇ ਕਈ ਡੇਰੇਦਾਰ ਜਿਹੜੇ ਮਾਝੇ ਚੋਂ ਹੀ ਡੇਰੇ ਚਲਾ ਰਹੇ ਨੇ, ਕਿਸੇ ਨੇ ਚਾਰ ਰੋਟੀਆਂ ਪਕਾ ਕੇ ਭੇਜੀਆਂ ਹੋਣ ਤਾਂ ਦੱਸ ਦਿਓ। ਊਂ AI ਦੇ ਨਾਲ ਫੋਟੋਆਂ ਬਣਾ ਕੇ ਪੋਸਟ ਜ਼ਰੂਰ ਕਰ ਰਹੇ ਆ। ਕੁਝ ਕੁ ਡੇਰੇਦਾਰਾਂ ਜਿਹੜੇ ਸਿੱਖੀ ਦੇ ਨਾਮ ਤੇ ਡੇਰੇ ਚਲਾ ਰਹੇ ਨੇ, ਉਹਨਾਂ ਨੂੰ ਛੱਡ ਕੇ ਹਰ ਪਿੰਡ, ਹਰ ਸੰਤ ਮਹਾਂਪੁਰਖ, ਹਰ ਸਿੱਖ ਸੰਸਥਾ ਇਸ ਭਿਆਨਕ ਸਮੇਂ ਪੰਜਾਬ ਦੇ ਹੱਕ 'ਚ ਲੋਕਾਂ ਦੀ ਮਦਦ ਤੇ ਖੜ੍ਹੀ ਹੈ। ਚਾਹੇ ਸਾਬਕਾ ਜਥੇਦਾਰ ਹੋਣ ਤੇ ਚਾਹੇ ਮੌਜੂਦਾ, ਹਰ ਕੋਈ ਮਦਦ ਕਰ ਰਿਹਾ। ਪਰ ਜਿਹੜੇ ਸਰਕਾਰੀ ਸੁਰੱਖਿਆ ਲੈ ਕੇ ਹਿੰਦੂ ਧਰਮ ਦੇ ਠੇਕੇਦਾਰ ਬਣੇ ਫਿਰਦੇ ਆ ਤੇ ਅਖੌਤੀ ਸੈਨਾਵਾਂ ਬਣਾ ਕੇ ਲੋਕਾਂ ਤੋਂ ਫਿਰੌਤੀਆਂ ਮੰਗਦੇ ਆ, ਉਹ ਕਿੱਥੇ ਆ? ਕਿਉਂਕਿ ਤੁਸੀਂ ਕਹੋਗੇ ਕਿ ਖਾਲਸਾ ਰਾਜ ਦੀ ਉਦਾਹਰਣ ਦੇ ਦਿੱਤੀ, ਸਿੱਖਾਂ ਦੀ ਗੱਲ ਕਰਤੀ, ਸਿੱਖਾਂ ਦੀਆਂ, ਸਿੱਖ ਸੰਸਥਾਵਾਂ ਦੀਆਂ ਸਿਫਤਾਂ ਕਰੀ ਜਾਣਾ ਹੈ, ਖਾਲਸਾ ਰਾਜ ਵਿੱਚ ਬਾਕੀ ਧਰਮਾਂ ਦਾ ਕੀ ਹੋਣਾ? ਹੜ੍ਹਾਂ ਵਿੱਚ ਬਾਕੀਆਂ ਦੀ ਵੀ ਗੱਲ ਕਰ ਲੈ। ਲਓ, ਆ ਗਿਆ ਸਿੱਖ ਰਾਜ ਦੇ ਹਿੰਦੂ ਜਰਨੈਲ ਦੀਵਾਨ ਮੋਹਕਮ ਚੰਦ ਦਾ ਵਾਰਿਸ, ਪਿੰਡ ਬਾਹਮਣਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਵੀਰ ਪਰਮੀਨ ਸ਼ਰਮਾ ਪੱਤਰਕਾਰ, ਜਿਹੜਾ ਕਿ ਪੋਸਟ ਪਾ ਕੇ ਸੱਦਾ ਦੇ ਰਿਹਾ ਵੀ ਸਾਡੇ ਕੋਲ ਕੁਝ ਪਰਿਵਾਰਾਂ ਦੇ ਜੀਆਂ, ਮਾਲ ਡੰਗਰ ਤੇ ਸੰਦ ਪੈੜੇ ਰੱਖਣ ਦੀ ਥਾਂ ਹੈ, ਪਸ਼ੂਆਂ ਲਈ ਚਾਰਾ ਹੈ, ਜੀਆਂ ਲਈ ਛੱਤ, ਲੰਗਰ ਦਾ ਪ੍ਰਬੰਧ ਹੈ। ਲੋੜ ਪੈਣ ਤੇ ਦੁਰਗਾ ਮੰਦਿਰ ਕਮੇਟੀ ਦਾ ਲੰਗਰ ਹਾਲ ਵੀ ਹਾਜ਼ਰ ਹੈ। ਸਮੂਹ ਨਗਰ ਨਿਵਾਸੀ ਤੇ ਸ਼ਰਮਾ ਪਰਿਵਾਰ ਪੀੜਤ ਪਰਿਵਾਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਤੇ ਹਰ ਮਦਦ ਦੇ ਲਈ ਤਤਪਰ ਨੇ। ਸੋ ਲੋੜਵੰਦ ਪਰਿਵਾਰਾਂ ਤੱਕ ਸੁਨੇਹਾ ਪਹੁੰਚਦਾ ਕਰ ਦਿਓ। ਨੌਵੇਂ ਪਾਤਸ਼ਾਹ ਦੇ ਉਪਕਾਰ ਮੰਨਣ ਵਾਲਾ ਹਿੰਦੂ, ਪੰਜਾਬ ਦਾ ਹਿੰਦੂ ਪੰਜਾਬ ਨਾਲ ਹੀ ਖੜੇਗਾ। ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੇ ਵਜ਼ੀਰ ਫਕੀਰ ਅਜ਼ੀਜ਼ੁਦੀਨ ਦੇ ਵਾਰਿਸ ਦੇ ਰੂਪ 'ਚ ਸ਼ਾਹੀ ਇਮਾਮ ਉਸਮਾਨ ਲੁਧਿਆਣਵੀ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਇਹੀ ਤਾਂ ਹੈ ਖਾਲਸਾ ਰਾਜ ਦੀ ਝਲਕ। ਲੋਕ ਸੋਸ਼ਲ ਮੀਡੀਆ ਤੇ ਗੱਲਾਂ ਕਰ ਰਹੇ ਨੇ ਕਿ ਇਹ ਹੈ ਖਾਲਸਾ ਰਾਜ ਦੀ ਝਲਕ, ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ ਨੇ, ਫਿਰ ਉੱਥੇ ਸਿੱਖ ਸਰਦਾਰ ਲੱਤ ਗੱਡ ਕੇ ਖੜ ਜਾਂਦੇ ਨੇ ਤੇ ਪੰਜਾਬ 'ਚ ਹੜ੍ਹ ਦੀ ਮਾਰ ਹੇਠ ਆਏ ਲੋਕਾਂ ਦੀ ਮਦਦ ਪੰਜਾਬ ਦੇ ਜਾਏ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਪੁੱਤਰ ਖੁਦ ਕਰ ਰਹੇ ਨੇ ਤੇ ਸਰਕਾਰਾਂ ਨਾ ਮਾਤਰ ਕੰਮ ਕਰ ਰਹੀਆਂ। ਇੱਕ ਦੂਜੇ ਦੀ ਮਦਦ ਕਰਨੀ, ਔਖੀ ਘੜੀ 'ਚ ਆਪਣਿਆਂ ਦੀ ਬਾਂਹ ਫੜਨੀ, ਇਹ ਖਾਲਸਾ ਰਾਜ ਦੀ ਝਲਕ ਹੈ। ਜੇਕਰ ਖਾਲਸਾ ਰਾਜ ਆ ਗਿਆ ਤਾਂ ਦੁਨੀਆ ਤੇ ਵਿਲੱਖਣ ਹੋਵੇਗਾ। ਫਿਰ ਕਦੇ ਵੀ ਪੰਜਾਬ ਨੂੰ ਹੜ੍ਹ ਦੀ ਮਾਰ ਨਹੀਂ ਪਵੇਗੀ। ਜਿੰਨਾ ਚਿਰ ਪੰਜਾਬ ਦਿੱਲੀ ਦੇ ਅਧੀਨ ਹੈ, ਸਾਡਾ ਇਹੋ ਹਾਲ ਹੋਵੇਗਾ। ਅਗਲੇ ਆਪਣੀ ਮਰਜ਼ੀ ਨਾਲ ਸਾਨੂੰ ਡੋਬਣਗੇ। ਕੁਝ ਲਿਖ ਰਹੇ ਨੇ, ਖਾਲਸਾ ਰਾਜ ਕੀ ਹੈ, ਜਿਸ ਨੇ ਦੇਖਣਾ ਹੈ ਪੰਜਾਬ ਆ ਕੇ ਵੇਖ ਸਕਦਾ ਹੈ। ਬਜ਼ੁਰਗ ਮੀਡੀਆ ਨੂੰ ਬਿਆਨ ਦੇ ਰਹੇ ਨੇ, ਅਸੀਂ ਤਾਂ ਖਾਲਸਾ ਰਾਜ ਚਾਹੁੰਦੇ ਹਾਂ, ਪਾਣੀ ਨੇ ਸਭ ਤਬਾਹ ਕਰਤਾ। ਇਹ ਸਵਾਲ ਤਾਂ ਹੀ ਹੋ ਰਹੇ ਨੇ ਕਿ ਸਰਕਾਰਾਂ ਲੋਕਾਂ ਕੋਲੋਂ ਟੈਕਸ ਲੈਂਦੀਆਂ, ਉਹਦੇ ਬਦਲੇ ਲੋਕਾਂ ਨੂੰ ਸਹੂਲਤਾਂ ਦੇਣੀਆਂ ਹੁੰਦੀਆਂ। ਪਰ ਹਿਸਾਬ ਤੁਸੀਂ ਖੁਦ ਲਾ ਲਓ ਵੀ ਇਹਨਾਂ ਹੜ੍ਹਾਂ ਨੂੰ ਛੱਡੋ, ਪਿਛਲੇ ਆਏ ਹੜ੍ਹਾਂ ਵਿੱਚ ਵੀ ਆਮ ਲੋਕਾਂ, ਸਿੱਖ ਸੰਸਥਾਵਾਂ ਦੇ ਮੁਕਾਬਲੇ ਸਰਕਾਰਾਂ ਨੇ ਕਿੰਨੇ ਪਰਸੈਂਟ ਮਦਦ ਕੀਤੀ ਹੈ। ਆ ਜਿਹੜੇ ਲੱਲੂ ਪੰਜੂ ਜੈ ਉੱਠ ਕੇ ਬੋਲਦੇ ਹੁੰਦੇ ਆ ਵੀ ਦਰਬਾਰ ਸਾਹਿਬ ਫੁੱਲ ਕਿਉਂ ਲਾਉਂਦੇ ਹੋ ਜੀ, ਆਖੇ ਲਾਇਬ੍ਰੇਰੀਆਂ ਖੋਲ੍ਹ ਦਿਓ, ਆਖੇ ਮਹਿੰਗੇ ਰੁਮਾਲੇ ਕਿਉਂ ਚੜਾਉਂਦੇ ਹੋ, ਗਰੀਬਾਂ ਦੇ ਨਿਆਣਿਆਂ ਨੂੰ ਪੜ੍ਹਾਈ ਕਰਾ ਦਿਆ ਕਰੋ ਮੁਫਤ। ਉਹਨਾਂ ਲੱਲੂ ਪੰਜੂਆਂ ਨੂੰ ਹੁਣ ਪੁੱਛੋ ਵੀ ਸ਼੍ਰੋਮਣੀ ਕਮੇਟੀ ਜਾਂ ਕੋਈ ਵੀ ਸੰਤ ਬਾਬਾ ਤੁਹਾਡੇ ਕੋਲੋਂ ਟੈਕਸ ਲੈਂਦਾ ਕਿ ਸਾਨੂੰ ਇੰਨਾ ਚੜਾਵਾ ਦਿਓ? ਪਰ ਸਰਕਾਰਾਂ ਟੈਕਸ ਲੈਂਦੀਆਂ ਮਿੱਥ ਕੇ ਵੀ ਆਪਣੀ ਕਮਾਈ ਦਾ ਇੰਨਾ ਹਿੱਸਾ ਸਾਨੂੰ ਟੈਕਸ ਦਿਓ। ਫਿਰ ਟੈਕਸ ਸਰਕਾਰਾਂ ਨੂੰ ਦੇ ਕੇ ਸਹੂਲਤਾਂ ਸ਼੍ਰੋਮਣੀ ਕਮੇਟੀ ਜਾਂ ਸਿੱਖਾਂ ਕੋਲੋਂ ਕਿਉਂ ਮੰਗਦੇ ਆ? ਹੁਣ ਪੁੱਛੋ ਸਰਕਾਰਾਂ ਨੂੰ, ਕਰੋ ਸਵਾਲ ਵੀ ਹੜ੍ਹਾਂ ਵਾਸਤੇ ਪ੍ਰਬੰਧ ਕਿਉਂ ਨਹੀਂ ਕੀਤੇ? ਸ਼੍ਰੋਮਣੀ ਕਮੇਟੀ ਕਿੰਨੇ ਥਾਵਾਂ ਤੇ ਲੰਗਰ ਚਲਾ ਰਹੀ ਹੈ, ਕਿੰਨੇ ਥਾਵਾਂ ਤੇ ਲੋੜਵੰਦਾਂ ਨੂੰ ਸਮਾਨ ਭੇਜ ਰਹੀ ਹੈ? ਬਿਧੀ ਚੰਦੀਏ ਬਾਬੇ, ਸਰਹਾਲੀ ਵਾਲੇ ਬਾਬਾ ਸੁੱਖਾ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ, Khalsa Aid, Sikhs for Equality, Misl Satluj ਆਦਿ ਕਿੰਨੀਆਂ ਸਿੱਖ ਸੰਸਥਾਵਾਂ ਤੇ ਸੰਪਰਦਾਵਾਂ ਅੱਜ ਬੰਨ ਮਾਰਨ ਤੋਂ ਲੈ ਕੇ ਚਾਰਾ, ਪੱਠੇ, ਰਾਸ਼ਨ, ਤਰਪਾਲਾਂ ਤੱਕ ਪਹੁੰਚਾ ਰਹੀਆਂ। ਹੀਰ ਬੰਨੇ ਪੰਜਾਬ ਦੇ ਕਿੰਨੇ ਕਾਮਰੇਡ ਪਹੁੰਚੇ ਆ ਲੋਕਾਂ ਦੀ ਮਦਦ ਤੇ? ਕਿਰਪਿਆ ਕਮੈਂਟ ਮੇਂ ਜ਼ਰੂਰ ਬਤਾਏਂ, ਵਰਨਾ ਗਾਹਾਂ ਕੋਈ ਫੁੱਲ ਚੜਾਉਣ, ਰਮਾਲੇ ਚੜਾਉਣ ਤੇ ਬੋਲਿਆ, ਜੁੱਤੀ ਲਾਹ ਲਿਓ ਇਹਨਾਂ ਦੁਆਲੇ ਰਵੇਦਾਰੀ ਦੇ। ਬਾਕੀ ਹੜ੍ਹ ਕਿਵੇਂ ਆਏ? ਬਹੁਤ ਸਾਰੇ ਲੋਕ ਇਹ ਕਹਿ ਰਹੇ ਵੀ ਇਹ ਹੜ੍ਹ ਆਏ ਨਹੀਂ, ਲਿਆਂਦੇ ਗਏ। ਅਖਬਾਰਾਂ ਵਿੱਚ ਵੀ ਖਬਰਾਂ ਲੱਗ ਚੁੱਕੀਆਂ ਵੀ ਇਹ ਹੜ੍ਹ ਕੁਦਰਤੀ ਨਹੀਂ, ਸਗੋਂ ਭਾਖੜਾ ਬੋਰਡ ਦੀ ਦੇਣ ਨੇ। ਦੱਸਿਆ ਜਾ ਰਿਹਾ ਹੈ ਕਿ ਜਾਣਬੁੱਝ ਕੇ ਪਹਿਲਾਂ ਡੈਮਸ ਦਾ ਪਾਣੀ ਰੋਕਿਆ ਗਿਆ ਤੇ ਫਿਰ ਇੱਕਦਮ ਛੱਡਿਆ ਗਿਆ, ਜਦੋਂ ਕਿ ਮੌਸਮ ਮਹਿਕਮੇ ਨੇ ਪਹਿਲਾਂ ਹੀ ਦੱਸਿਆ ਹੋਇਆ ਸੀ ਵੀ ਮੀਂਹ ਬਹੁਤ ਪੈਣਗੇ, ਸੋ ਭਾਖੜਾ ਬੋਰਡ ਨੂੰ ਪਾਣੀ ਨੂੰ ਹੌਲੀ-ਹੌਲੀ ਛੱਡਦੇ ਰਹਿਣਾ ਚਾਹੀਦਾ ਸੀ, ਪਰ ਅਜਿਹਾ ਨਹੀਂ ਕੀਤਾ ਗਿਆ। ਇਹਨਾਂ ਹੜ੍ਹਾਂ ਦਾ ਹੱਲ ਸਿਰਫ ਇਹ ਹੈ ਕਿ ਭਾਖੜਾ ਬੋਰਡ ਦੇ ਪ੍ਰਬੰਧ ਨੂੰ ਪੰਜਾਬ ਦੇ ਹਵਾਲੇ ਕੀਤਾ ਜਾਵੇ, ਕਿਉਂਕਿ ਜਦੋਂ ਹੜ੍ਹਾਂ ਦੀ ਮਾਰ ਪੰਜਾਬ ਨੇ ਸਹਿਣੀ ਹੈ ਤਾਂ ਫਿਰ ਪੰਜਾਬ ਦਾ ਪਾਣੀ ਹਰਿਆਣਾ, ਰਾਜਸਥਾਨ ਤੇ ਦਿੱਲੀ ਨੂੰ ਕਿਉਂ ਦੇਣਾ? ਤੇ ਜੇ ਹੁਣ ਪੰਜਾਬ 'ਚ ਹੜ੍ਹ ਆਏ ਆ ਤਾਂ ਵਾਧੂ ਪਾਣੀ ਲੈਣ ਤੋਂ ਇਹ ਸੂਬੇ ਹੁਣ ਪਾਸਾ ਕਿਉਂ ਵੱਟ ਰਹੇ? ਬਾਕੀ ਅਖੀਰ ਤੇ ਕੁਝ ਬੇਨਤੀਆਂ ਸਮੂਹ ਪੰਜਾਬੀਆਂ ਨੂੰ ਕਰਨੀਆਂ ਜਿਨ੍ਹਾਂ ਤੇ ਗੌਰ ਕਰਨ ਦੀ ਲੋੜ ਹੈ। ਪਹਿਲੀ ਬੇਨਤੀ ਕਿ ਇਸ ਸਾਲ ਜੇ ਪੰਜਾਬ ਦੇ ਲੋਕ ਖੇਡ ਮੇਲਿਆਂ ਤੇ ਪੈਸੇ ਲਾਉਣ ਦੀ ਬਜਾਏ ਉਹ ਸਾਰਾ ਪੈਸਾ ਹੜ੍ਹਾਂ ਦੀ ਮਾਰ ਹੇਠ ਆਈਆਂ ਪੈਲੀਆਂ, ਘਰਾਂ ਨੂੰ ਸਵਾਰਨ, ਉਹਦੇ ਉੱਤੇ ਲਾਉਣ ਤਾਂ ਬਹੁਤ ਚੰਗੀ ਗੱਲ ਹੋਵੇਗੀ। NRI ਇਸ ਤੇ ਖਾਸ ਧਿਆਨ ਦੇਣ। ਕਬੱਡੀ ਵਾਲੇ ਨੌਜਵਾਨ ਆਪ ਇਹ ਲਹਿਰ ਨੂੰ ਸ਼ੁਰੂ ਕਰ ਸਕਦੇ ਆ। ਦੂਜੀ ਬੇਨਤੀ ਕਿ ਹੜ੍ਹ ਖੇਤਰਾਂ 'ਚ ਲੱਗੇ ਹੋਏ ਮਿੱਤਰਾਂ ਦੇ ਮੁਤਾਬਕ ਲੰਗਰ ਪ੍ਰਸ਼ਾਦੇ ਬਹੁਤ ਖੁੱਲ੍ਹ ਕੇ ਵਰਤ ਰਹੇ ਆ, ਪਰ ਕੁਝ ਚੀਜ਼ਾਂ ਵੱਲ ਧਿਆਨ ਘੱਟ ਜਾ ਰਿਹਾ, ਉਹ ਹੈ ਸੈਨੀਟਰੀ ਪੈਡਸ ਤੇ ਬੀਬੀਆਂ ਦੀਆਂ ਸਿਹਤ ਸੰਬੰਧੀ ਚੀਜ਼ਾਂ ਦੀ ਕਿੱਲਤ। ਇਸ ਪਾਸੇ ਧਿਆਨ ਦਿੰਦੇ ਹੋਏ ਇਸ ਰਿਲੀਫ ਦੇ ਵਿੱਚ, ਹੜ੍ਹ ਰਿਲੀਫ ਦੇ ਵਿੱਚ ਬੀਬੀਆਂ ਨੂੰ ਵੀ ਨਾਲ ਜੋੜਿਆ ਜਾਵੇ ਤੇ ਇਸ ਪਾਸੇ ਵੀ ਕੰਮ ਕੀਤਾ ਜਾਵੇ। ਹੜ੍ਹ ਖੇਤਰ 'ਚ ਗਰਭਵਤੀ ਬੀਬੀਆਂ ਦੀਆਂ ਲੋੜਾਂ ਤੇ ਨਵ ਜਨਮੇ ਬੱਚਿਆਂ ਦੀ ਜ਼ਰੂਰਤ ਦੇ ਸਮਾਨ ਵੱਲ ਵੀ ਧਿਆਨ ਜ਼ਰੂਰ ਦੇਣਾ ਚਾਹੀਦਾ। ਤੀਜੀ ਬੇਨਤੀ ਕਿ ਹੜ੍ਹਾਂ ਪ੍ਰਭਾਵਿਤ ਇਲਾਕਿਆਂ 'ਚ ਹੋ ਸਕੇ ਤਾਂ ਖੁਦ ਪਹੁੰਚ ਕੇ ਜ਼ਰੂਰਤਮੰਦ ਲੋਕਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਖਬਰਾਂ ਤੇ ਵੀਡੀਓ ਆ ਰਹੀਆਂ ਕਿ ਕੁਝ ਲੋਕ ਬੰਨਾਂ ਤੇ ਬੈਠੇ ਆ, ਉਹ ਮਦਦ ਕਰਨ ਵਾਲਿਆਂ ਤੋਂ ਰਾਸ਼ਨ ਤੇ ਹੋਰ ਚੀਜ਼ਾਂ ਖੁਦ ਨੂੰ ਪੀੜਤ ਕਹਿ ਕੇ ਲੈ ਲੈਂਦੇ ਆ ਤੇ ਮਗਰੋਂ ਦੁਕਾਨਾਂ ਤੇ ਜਾ ਕੇ ਵੇਚ ਰਹੇ ਆ। ਸੋ ਇਸ ਪਾਸੇ ਵੀ ਧਿਆਨ ਦੇਣ ਦੀ ਲੋੜ ਹੈ। ਚੌਥੀ ਬੇਨਤੀ ਕਿ ਅਜੇ ਹੜ੍ਹਾਂ ਦਾ ਸਮਾਂ ਚੱਲ ਰਿਹਾ, ਪਰ ਹੜ੍ਹਾਂ ਮਗਰੋਂ ਜਦੋਂ ਪਾਣੀ ਘਟਣਾ ਹੈ ਉਦੋਂ ਇੱਕ ਵੱਡੀ ਮੁਸੀਬਤ ਆਉਣੀ ਹੈ ਬਿਮਾਰੀਆਂ ਦੀ, ਜਿਹੜਾ ਪਾਣੀ ਉਤਰੇ ਤੋਂ ਸ਼ੁਰੂ ਹੋਣਗੀਆਂ। ਇਸ ਤੋਂ ਬਿਨਾਂ ਲੋਕਾਂ ਦਾ ਮੁੜ ਵਸੇਬਾ ਵੀ ਕਰਨਾ ਜ਼ਰੂਰੀ ਹੈ ਤੇ ਨਾਲ ਦੀ ਨਾਲ ਖੇਤਾਂ, ਪੈਲੀਆਂ ਤੇ ਫਸਲਾਂ ਦੀ ਮੁੜ ਬਿਜਾਈ ਵੀ ਕਰਨੀ ਪੈਣੀ ਹੈ। ਸੋ ਕੋਸ਼ਿਸ਼ ਕਰੋ ਕਿ ਆਪਣਾ ਕੁਝ ਫੰਡ ਜਾਂ ਦਸਵੰਧ ਹੜ੍ਹਾਂ ਦਾ ਪਾਣੀ ਉਤਰਨ ਮਗਰੋਂ ਆਉਣ ਵਾਲੀਆਂ ਮੁਸ਼ਕਲਾਂ ਨਾਲ ਨਜਿੱਠਣ ਵਾਸਤੇ ਵੀ ਰੱਖਿਆ ਜਾ ਸਕੇ। ਹੜ੍ਹਾਂ ਨੂੰ ਝੱਲਦੇ ਪੰਜਾਬੀ ਮਿਹਨਤ ਕਰਨ ਤੋਂ ਨਹੀਂ ਡਰਦੇ। ਇਸੇ ਜਜ਼ਬੇ ਨਾਲ ਪੰਜਾਬੀ ਨੌਜਵਾਨ ਦਲਜੀਤ ਸਿੰਘ ਨੇ ਬਣਾਇਆ ਹੈ ਖਾਲਸਾ ਵੈਬਸਾਈਟ ਡਿਜ਼ਾਈਨਰਸ, ਇੱਕ trusted website designing brand NRI Punjabis ਲਈ, ਜਿਨ੍ਹਾਂ ਨੇ 2014 ਤੋਂ 400 ਪਲੱਸ ਵੈਬਸਾਈਟਸ ਡਿਲੀਵਰ ਕੀਤੀਆਂ ਨੇ। ਆਪਣੇ ਕੰਮ 'ਚ ਮਿਹਨਤ, ਸੇਵਾ ਤੇ ਇਮਾਨਦਾਰੀ, ਇਹੀ ਇਸ ਬ੍ਰਾਂਡ ਦੀ ਪਹਿਚਾਣ ਹੈ। Ultra fast loading website, built in strong security, lifetime support, monthly updates, free website backups। Khalsa editor ਦੇ ਨਾਲ ਤੁਸੀਂ ਆਪਣੀ ਵੈਬਸਾਈਟ ਵੀ ਆਪ ਐਡਿਟ ਕਰ ਸਕਦੇ ਹੋ। ਹਰ ਪ੍ਰੋਜੈਕਟ ਵਿੱਚ ਦਲਜੀਤ ਸਿੰਘ ਖੁਦ ਇਨਵੋਲਵਡ ਰਹਿੰਦੇ ਨੇ। ਇਸ ਲਈ ਮੈਂ ਖੁਦ ਖਾਲਸਾ ਵੈਬਸਾਈਟ ਡਿਜ਼ਾਈਨਰ ਨੂੰ ਰਿਕਮੈਂਡ ਕਰਦਾ ਹਾਂ, ਇੱਕ trusted web designing brand for NRI Punjabis। ਇਹ ਕੰਪਨੀ ਸਿਰਫ NRI ਪੰਜਾਬੀਆਂ ਨਾਲ ਕੰਮ ਕਰਦੀ ਹੈ। ਡਾਇਰੈਕਟ WhatsApp ਤੇ ਦਲਜੀਤ ਸਿੰਘ ਨਾਲ ਗੱਲ ਕਰਨ ਲਈ Google ਤੇ ਸਰਚ ਕਰੋ ਖਾਲਸਾ ਵੈਬਸਾਈਟ ਡਿਜ਼ਾਈਨਰਸ, ਪੰਜਾਬ ਦਾ ਟਰਸਟਡ ਵੈਬ ਡਿਜ਼ਾਈਨ ਬ੍ਰਾਂਡ। ਅਖੀਰ ਤੇ ਇੱਕ ਆਖਰੀ ਬੇਨਤੀ ਰਹਿ ਗਈ, ਉਹ ਇਹ ਹੈ ਵੀ YouTube channel ਚਲਾਉਣ ਵਾਲੇ ਜਾਂ Instagram influencer ਜਾਂ ਫਿਰ ਮੀਡੀਆ ਨਾਲ ਸੰਬੰਧਿਤ ਵੀਰ ਜਿਨ੍ਹਾਂ ਦੇ ਚੈਨਲ ਮੋਨੇਟਾਈਜ਼ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਆਪਣੇ ਚੈਨਲ ਦੀ ਅਰਨਿੰਗ ਚੋਂ ਕੁਝ ਹਿੱਸਾ, ਕੁਝ ਦਸਵੰਧ ਇਸ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜ਼ਰੂਰ ਕੱਢਿਆ ਜਾਵੇ। ਗੱਲਾਂ ਹੋਰ ਵੀ ਸੀ ਪਰ ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ, ਸੋ ਇਹੀ ਗੱਲਾਂ ਕਹਿ ਕੇ ਵੀਡੀਓ ਖਤਮ ਕਰਨ ਲੱਗਾ ਕਿ ਅਗਲੀ ਵਾਰ ਜਦੋਂ ਕੋਈ ਲੀਡਰ ਤੁਹਾਡੇ ਦਰ ਤੇ ਵੋਟਾਂ ਮੰਗਣ ਆਇਆ, ਖਾਸ ਕਰਕੇ ਜਿਨ੍ਹਾਂ ਇਲਾਕਿਆਂ 'ਚ ਅੱਜ ਹੜ੍ਹ ਆਏ ਹੋਏ ਆ, ਤੁਸੀਂ ਜ਼ਰੂਰ ਧਿਆਨ ਦਿਓ। ਉਦੋਂ ਆਉਂਦੇ ਸਾਰ ਚਾਹ ਦਾ ਕੱਪ ਬਾਅਦ 'ਚ ਫੜਾਇਓ, ਬੈਠਣ ਨੂੰ ਕੁਰਸੀ ਮਗਰੋਂ ਦਿਓ। ਪਹਿਲਾਂ ਇਹ ਪੁੱਛ ਲਿਓ ਵੀ ਸਾਡੀ ਸਮੱਸਿਆ ਦਾ ਹੱਲ ਕਦੋਂ ਕਰਨਾ ਹੈ। ਸੋ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਹਾਈਪ ਦੇ ਨਾਲ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ। WhatsApp ਗਰੁੱਪਾਂ, Facebook ਗਰੁੱਪਾਂ ਦੇ ਵਿੱਚ ਇਹਦਾ ਲਿੰਕ ਭੇਜ ਦਿਓ। ਪੰਜਾਬ ਫਲੇਮ ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।
ਤਾਂ ਗਾਇਜ਼, ਇਹ ਵਾਲੀ ਵੀਡੀਓ ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ ਤੇ ਤੁਸੀਂ ਦੇਖਿਆ ਕਿ ਕਿੰਨੀ ਵਧੀਆ ਨੌਲੇਜ ਵਾਲੀ ਗੱਲ ਦੱਸੀ ਹੈ ਕਿ ਮਤਲਬ ਕਿ ਕਿਵੇਂ ਮਤਲਬ ਹੋਰ ਵੀ ਜਿਹੜੀ ਚੀਜ਼ਾਂ ਜਿਹਨਾਂ ਨੀਡਸ ਆ, ਉਹ ਜ਼ਰੂਰ ਪੂਰੀ ਕਰੀ ਜਾਣ ਸਾਰਿਆਂ ਦੀ, ਹੈ ਨਾ? ਤੇ ਮਤਲਬ ਹੋਰ ਵੀ ਬਹੁਤ ਸਾਰੀ ਚੀਜ਼ਾਂ, ਜਿਹੜੇ ਪੰਜਾਬੀ ਹੈ, ਹੈ ਨਾ, ਕਹਿੰਦੇ ਹੁਣ ਹਰਿਆਣਾ ਦਿੱਲੀ ਕਿਉਂ ਭੇਜਣਾ ਪਾਣੀ, ਪੰਜਾਬ 'ਚ ਹੀ ਭੇਜ ਦਿਓ। ਪਰ ਮਤਲਬ ਨੁਕਸਾਨ ਤਾਂ ਆਲਮੋਸਟ ਸਾਰਿਆਂ ਦਾ ਹੀ ਹੋਇਆ।
ਸਾਰਿਆਂ ਦਾ।
ਦੇਖਿਆ ਜਾਏ ਤਾਂ।
ਸਹੀ ਗੱਲ ਹੈ।
ਸਾਰਿਆਂ ਨੂੰ ਲੋੜ ਹੈ ਹਰ ਇੱਕ ਚੀਜ਼ ਦੀ, ਖਾਣ ਪੀਣ ਦੀ, ਹੋਰ ਵੀ ਬਹੁਤ ਸਾਰੀ ਨੀਡਸ ਹੁੰਦੇ ਸਾਰਿਆਂ ਨੂੰ। ਤਾਂ ਇਹ ਹੈ ਕਿ ਹੁਣ ਵਾਹਿਗੁਰੂ ਕਰੇ ਚੜ੍ਹਦੀ ਕਲਾ 'ਚ ਰਹੇ ਸਾਰਾ ਕੁਛ, ਹੈ ਨਾ ਮੰਮਾ? ਅੱਗੇ ਸਾਰੇ ਪ੍ਰੇ ਕਰੋ ਇੰਝ ਕਿ ਮੀਂਹ ਪੈਣਾ ਬੰਦ ਹੋ ਜੇ, ਮਤਲਬ ਵਧੀਆ ਕੜਕ ਧੁੱਪ ਆ ਜੇ, ਜਿਹਦੇ ਕਰਕੇ ਪਾਣੀ ਸਾਰਾ ਸੁੱਕ ਜੇ।
ਸੁੱਕ ਜੇ, ਸਹੀ ਗੱਲ ਹੈ। ਸਾਰਿਆਂ ਨੂੰ ਇੱਕ ਦੂਸਰੇ ਦੀ ਹੈਲਪ ਕਰਨੀ ਚਾਹੀਦੀ ਹੈ। ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਤਾਂ ਸਾਰੇ ਹੀ ਇੱਕ ਦੂਸਰੇ ਦੀ ਹੈਲਪ ਕਰੋ।
ਜਿਹੜੇ ਮਤਲਬ ਇੰਸਟਾਗ੍ਰਾਮ ਇਨਫਲੂਐਂਸਰ ਹੈ, ਹੈ ਨਾ, ਹੋਰ ਵੀ ਜਿਹੜੇ ਆ, ਜਿਵੇਂ ਕਿ ਇਹਨਾਂ ਨੇ ਲਾਸਟ 'ਚ ਬੋਲਿਆ, ਜਿਨ੍ਹਾਂ ਦੀ ਅਰਨਿੰਗ ਆਉਂਦੀ ਹੈ ਨਾ, ਕੁਝ ਵੀ ਆਪਣਾ ਅੱਧਾ ਹਿੱਸਾ, ਹਾਂ, ਅੱਧਾ ਹਿੱਸਾ ਮਤਲਬ ਹੈਲਪ ਕਰਨ 'ਚ ਵੀ ਲਾਓ।
ਜਿਨ੍ਹਾਂ ਦਾ ਮੋਨੋਟਾਈਜ਼ ਚੈਨਲ ਹੈ।
ਜ਼ਰੂਰੀ ਨਹੀਂ ਕਿ ਅਸੀਂ ਉਹ ਫੋਰਸ ਨਹੀਂ ਕਰ ਰਹੇ, ਪਰ ਆਪਣੇ ਮਨ 'ਚ ਹਾਂ ਜਿਵੇਂ ਹੁੰਦਾ ਬੰਦੇ ਨੂੰ ਕਿ ਮੈਂ ਹੈਲਪ ਕਰਨੀ ਹੈ, ਤੁਸੀਂ ਕਰ ਸਕਦੇ ਹੋ। ਬਾਕੀ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਅੱਗੇ, ਤੇ ਤੁਹਾਡੀ ਕੀ ਰਾਏ ਹੈ ਜ਼ਰੂਰ ਸਾਨੂੰ ਕਮੈਂਟ ਸੈਕਸ਼ਨ ਤੇ ਜ਼ਰੂਰ ਦੱਸਿਓ। ਬਾਕੀ ਵਾਹਿਗੁਰੂ ਕਰੇ ਸਾਰੇ ਚੜ੍ਹਦੀ ਕਲਾ 'ਚ ਰਹਿਣ ਤੇ ਲਾਈਕ, ਕਮੈਂਟ ਤੇ ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।